ਫੈਕਟਰੀ ਚੋਂ ਨਿਕਲਿਆ ਕਬਾੜ ਨਹੀਂ ਵੇਚਦਾ ਇਹ ਇਨਸਾਨ। 38 ਸਾਲ ਦੀ ਉਮਰ ਵਿੱਚ ਕਬਾੜ ਨੂੰ ਤਰਾਸ਼ ਕੇ ਤਿਆਰ ਕਰ ਲਏ ਵਿਲੱਖਣ ਬੁੱਤ। ਚੰਡੀਗੜ੍ਹ ਦੇ ਬਾਗ ਬਗੀਚਿਆਂ ਵਿੱਚ ਵੀ ਇਹਨਾਂ ਬੁੱਤਾਂ ਨੇ ਲਾਈਆਂ ਖੂਬ ਰੌਣਕਾਂ।
ਸਰ, ਫੈਕਟਰੀ ਤਾਂ we are into sheet metal components, engineering components ਅਸੀਂ ਬਣਾਉਂਦੇ ਹਾਂ।
ਅੱਛਾ, ਯਾਨੀ ਕਿ ਉਸੇ ਫੈਕਟਰੀ ਦਾ ਸਮਾਨ ਇੱਥੇ ਯੂਜ਼ ਕੀਤਾ ਜਾਂਦਾ, scrap.
To some extent yes. ਜਿਵੇਂ ਕਦੇ ਕਦੇ ਹੁੰਦਾ ਸੀ ਕਿ ਮੈਂ ਤਿੰਨ ਚਾਰ ਆਪਣੇ ਬੋਟਸ ਇਕੱਠੇ ਹੀ ਸ਼ੁਰੂ ਕੀਤੇ ਹੋਏ ਹੁੰਦੇ ਸੀ ਤੇ ਉਹ ਕਦੇ ਕਿਸੇ ਨੂੰ ਕਰ ਲਿਆ, ਕਦੇ ਕਿਸੇ ਨੂੰ ਕਰ ਲਿਆ।
ਅੱਛਾ,
ਸੋ ਦਾ ਫਰਸਟ is ਕਿ ਤੁਸੀਂ ਇਮੇਜਿਨ ਕਰੋ ਕਿ ਇਹ ਬਣਾਉਣਾ, ਫਿਰ ਉਹ ਆਪੇ ਹੀ ਤੁਹਾਨੂੰ ਪਾਰਟਸ ਮਿਲਣੇ ਸ਼ੁਰੂ ਹੋ ਜਾਣਗੇ, ਫਿਰ ਤੁਸੀਂ ਉਹਨੂੰ ਯੂਜ਼ ਕਰੋ।
ਹਾਂ, that's good ਜੀ,
ਲੁਧਿਆਣੇ ਮੇਰੇ ਪੰਜ ਸਕਲਪਚਰ ਲੱਗੇ ਹੈ, ਉਹ ਵੀ ਕਾਫੀ ਵੱਡੇ ਸਾਈਜ਼ ਦੇ ਹੈ।
that's good.
ਇੱਕ ਹਾਰਸ ਹੈ, ਇੱਕ ਕੈਮਲ ਹੈ, ਇੱਕ ਗਿਟਾਰ ਹੈ।
ਜ਼ਿੰਦਗੀ ਬਹੁਤ ਹਸੀਨ ਹੈ ਯਾਰੋ। ਜ਼ਿੰਦਗੀ ਦੇ ਵਿੱਚ ਇਨਸਾਨ ਨੂੰ ਰੱਬ ਨੇ ਬਹੁਤ ਕੁਝ ਦਿੱਤਾ ਹੈ। ਫਰਕ ਇੰਨਾ ਕੁ ਹੁੰਦਾ ਸਾਡੇ ਅੰਦਰ ਜਿਹੜਾ ਟੈਲੈਂਟ ਹੈ ਅਸੀਂ ਉਸ ਦੀ ਪਹਿਚਾਣ ਕਰੀਏ। ਕਈ ਵਾਰੀ ਇਨਸਾਨ ਆਪਣੇ ਹੀ ਇਸ ਟੈਲੈਂਟ ਨੂੰ ਸਾਹਮਣੇ ਲਿਆਉਣ ਦੀ ਬਜਾਏ ਅੰਦਰ ਹੀ ਅੰਦਰ ਉਸ ਨੂੰ ਦਬਾ ਕੇ ਰੱਖ ਲੈਂਦਾ ਹੈ, ਪਰ ਕਈ ਵਾਰੀ ਤੁਹਾਨੂੰ ਮੌਕਾ ਮਿਲ ਜਾਂਦਾ ਉਸ ਲੁਕੇ ਹੋਏ ਟੈਲੈਂਟ ਨੂੰ ਉਜਾਗਰ ਕਰਨ ਦਾ। ਸੋ ਅੱਜ ਮੈਨੂੰ ਵੀ ਮੌਕਾ ਮਿਲਿਆ ਅਜਿਹੇ ਹੀ ਇੱਕ ਹੁਨਰਮੰਦ ਇਨਸਾਨ ਦੇ ਨਾਲ ਮਿਲਣ ਦਾ, ਜਿਸ ਨੇ 38 ਸਾਲਾਂ ਦੀ ਉਮਰ ਦੇ ਵਿੱਚ ਲਗਭਗ ਜਾ ਕੇ ਆਪਣੇ ਹੁਨਰ ਦੀ ਉਸ ਦੀ ਪਹਿਚਾਣ ਕੀਤੀ ਹੈ, ਆਪਣੀ ਕਲਾ ਨੂੰ ਹੋਰ ਨਿਖਾਰਿਆ। ਸੋ ਆਓ ਫਿਰ ਤੁਹਾਨੂੰ ਵੀ ਮਿਲਵਾਉਂਦੇ ਹਾਂ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਪ੍ਰੀਤਪਾਲ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, thank you so much.
ਠੀਕ ਠਾਕ ਹੋ ਜੀ? ਇਹਨਾਂ ਦਾ ਨਾਮ ਹੈ ਪ੍ਰੀਤਪਾਲ ਜੀ, ਪੇਸ਼ੇ ਤੋਂ ਹੀ is a industrialist, ਬਹੁਤ ਸੋਹਣਾ ਕਾਰੋਬਾਰ ਹੈ, ਪਰ ਇੱਕ ਕਲਾ ਜਿਹੜੀ ਇਹਨਾਂ ਨੇ ਕਰਨੀ ਸ਼ੁਰੂ ਕੀਤੀ ਹੈ, ਜਿਸ ਨੂੰ ਉਹਨਾਂ ਨੇ ਹੁਨਰ ਨੂੰ ਆਪਣੇ ਨੂੰ ਪਹਿਚਾਣ ਕੀਤੀ ਹੈ, ਅੱਜ ਉਸ ਬਾਰੇ ਅਸੀਂ ਤੁਹਾਨੂੰ ਮੁਖਾਤਿਬ ਕਰਾਉਂਦੇ ਹਾਂ। ਸੋ ਪ੍ਰੀਤਪਾਲ ਜੀ, ਸਭ ਤੋਂ ਪਹਿਲੇ ਮੈਂ ਦੇਖਦਾ ਪਿਆ ਜੀ ਤੁਹਾਡੀਆਂ ਦੀਵਾਰਾਂ ਇੱਥੇ ਬਹੁਤ ਖੂਬਸੂਰਤ ਤਰੀਕੇ ਨਾਲ ਸਜੀਆਂ ਹੋਈਆਂ ਨੇ। ਕਿਤੇ ਇੱਥੇ ਘੋੜਿਆਂ ਦੇ ਇੱਥੇ ਚਿਹਰੇ ਬਣੇ ਪਏ ਨੇ, ਜਾਂ ਫਿਰ ਕਹਿ ਲਈਏ ਇੱਥੇ ਡਰੈਗਨ ਬਣਿਆ ਪਿਆ, ਰੋਬੋਟਸ ਬਣੇ ਪਏ ਨੇ, ਤਮਾਮ ਅਜਿਹੀਆਂ ਬੜੀਆਂ ਹੀ ਯੂਨੀਕ ਜਿਹੀਆਂ ਚੀਜ਼ਾਂ। ਇਹਦੀ ਅਸਲ ਕਹਾਣੀ ਕਿੱਥੋਂ ਸ਼ੁਰੂ ਹੁੰਦੀ ਹੈ, ਸਟਾਰਟ ਕਿੱਥੋਂ ਕੀਤਾ ਤੁਸੀਂ, ਇਹ ਦੱਸੋ।
ਹਾਂ ਸਰ, ਸਟਾਰਟ ਤਾਂ ਇੱਦਾਂ ਹੋਇਆ ਕਿ ਮੇਰੇ ਫਾਦਰ ਸਾਹਿਬ ਦਾ ਮੈਨੂਫੈਕਚਰਿੰਗ ਯੂਨਿਟ ਹੈ ਅਤੇ ਮੈਂ ਉਹਨਾਂ ਨੂੰ ਜੁਆਇਨ ਕੀਤਾ ਅਤੇ ਉੱਦਾਂ ਹੀ ਹੌਲੀ ਹੌਲੀ ਕਰਦੇ ਕਰਦੇ, ਕਿਉਂਕਿ ਸਕਿੱਲ ਸੀਗਾ ਥੋੜ੍ਹਾ ਜਿਹਾ, ਸੈਟਅਪ ਉੱਦਾਂ ਦਾ ਸੀ ਅਤੇ ਉਹ ਜਦ ਆਰਟ ਥੋੜ੍ਹਾ ਜਿਹਾ ਤੁਸੀਂ ਆਰਟਿਸਟ ਮਾਈਂਡ ਦੇ ਹੋ ਤਾਂ ਤੁਸੀਂ you start looking for art around you.
ਯਾ
ਅਤੇ ਉਹ ਫਿਰ ਮੈਂ ਇੱਦਾਂ ਹੀ ਆਪਣੇ ਮੈਟਲ ਨਾਲ ਹੀ ਕੁਛ ਨਾ ਕੁਛ ਟਿੰਕਰਿੰਗ ਕਰਦਾ ਰਿਹਾ, ਤਾਂ ਛੋਟੇ ਮੋਟੇ ਪਾਰਟਸ ਮਿਲ ਗਏ, ਫਿਰ ਉਹਨਾਂ ਨਾਲ ਕੁਛ ਬਣਾਇਆ, ਫਿਰ ਉਹ ਤੁਹਾਡੇ ਵਰਗੇ ਫਰੈਂਡਸ ਨੇ ਐਪਰੀਸ਼ੀਏਟ ਕੀਤਾ ਅਤੇ ਉੱਦਾਂ ਹੀ ਫਿਰ ਉਹ ਵੱਡੇ ਹੁੰਦੇ ਗਏ ਅਤੇ ਉਹਨਾਂ 'ਚ ਹੋਰ ਜ਼ਿਆਦਾ ਡਿਟੇਲਿੰਗ ਆਉਂਦੀ ਗਈ, ਥੋੜ੍ਹਾ ਜਿਹਾ ਬੈਟਰ ਕਰਦੇ ਰਹੇ ਆਪਣਾ ਸਕਿੱਲ।
ਜੀ। ਤੇ ਜਿਹੜੀ ਫੈਕਟਰੀ ਹੈ, ਫੈਕਟਰੀ ਕਿਸ ਚੀਜ਼ ਦੀ ਹੈ? ਇਹ ਜਿਹੜੇ ਸਪੇਅਰ ਪਾਰਟਸ ਨੇ ਤੁਸੀਂ ਕਿੱਥੋਂ ਲੈ ਕੇ ਆਉਂਦੇ ਹੋ, ਇਹ ਮਟੀਰੀਅਲ ਕਿੱਥੋਂ ਆਉਂਦਾ, ਇਹਦੇ ਬਾਰੇ ਦੱਸੋ।
ਸਰ, ਫੈਕਟਰੀ ਤਾਂ we are into sheet metal components, engineering components ਅਸੀਂ ਬਣਾਉਂਦੇ ਹਾਂ।
ਅੱਛਾ, ਯਾਨੀ ਕਿ ਉਸੇ ਫੈਕਟਰੀ ਦਾ ਸਮਾਨ ਇੱਥੇ ਯੂਜ਼ ਕੀਤਾ ਜਾਂਦਾ, scrap.
To some extent yes. ਜਿਵੇਂ ਹੁਣ ਕਈ ਟੂਲਸ ਸਾਡੇ ਆਬਸੋਲੀਟ ਹੋ ਜਾਂਦੇ ਹੈ, ਕਈ ਪਾਰਟ ਸਾਡਾ ਸਕ੍ਰੈਪ ਪਾਰਟਸ, ਜਿਵੇਂ ਇੱਕ ਵੱਡਾ ਪਾਰਟ ਬਣਾ ਰਹੇ ਹਾਂ, ਉਹਦੇ 'ਚੋਂ ਥੋੜ੍ਹੀ ਸਕ੍ਰੈਪ ਪਾਰਟਸ ਰਹਿ ਗਏ, ਉਹਨੂੰ ਹੀ ਟਿੰਕਰ ਕਰਕੇ, ਥੋੜ੍ਹਾ ਜਿਹਾ ਕੱਟ ਕਰਕੇ, ਉਹਨੂੰ ਅਪਸਕੇਲ ਕਰਕੇ, ਥੋੜ੍ਹਾ ਜਿਹਾ ਉਹਨੂੰ ਯੂਜ਼ ਕਰਕੇ।
ਹਾਂ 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 ਹਾਂ, ਸੁਣ ਲਓ ਬਈ, ਤੁਸੀਂ ਵੀ ਘਰ ਦੇ ਵਿੱਚ ਰੱਦੀ ਵੇਚਣੀ ਬੰਦ ਕਰ ਦਿਓ ਤੇ ਸਮਾਨ ਬਣਾਉਣਾ ਸ਼ੁਰੂ ਕਰ ਦਿਓ। ਸੋ ਫਿਰ ਆਓ ਦਿਖਾਉਂਦੇ ਹਾਂ ਤੁਹਾਨੂੰ ਇਹਨਾਂ ਨੇ ਉਸ ਵੇਸਟ ਮਟੀਰੀਅਲ ਦੇ ਨਾਲ ਕੀ ਕੁਝ ਬਣਾਇਆ। ਜੀ ਪ੍ਰੀਤਪਾਲ ਜੀ, ਸਭ ਤੋਂ ਪਹਿਲਾ ਮਾਡਲ ਕਿਹੜਾ ਤੁਸੀਂ ਤਿਆਰ ਕੀਤਾ ਸੀਗਾ?
ਸਭ ਤੋਂ ਪਹਿਲਾਂ ਜੀ ਇਹ ਤਿਆਰ ਕੀਤਾ ਸੀ। ਇਹ ਇੱਕ ਕੰਪੋਨੈਂਟ ਮੈਨੂੰ ਮਿਲਿਆ ਸੀ ਇੱਦਾਂ ਹੀ ਕਿਤੇ ਪਿਆ, ਇਹ ਮੈਨੂੰ ਲੱਗਿਆ ਹੈਲਮੇਟ ਹੈ, ਤਾਂ ਉਹ ਮੈਂ ਹੈਲਮੇਟ ਨੂੰ ਇੱਕ ਸਟਿਕ ਫਿਗਰ ਟਾਈਪ ਬਣਾ ਕੇ ਫਿਰ ਇਹਦੇ ਥੱਲੇ ਇੱਦਾਂ ਹੀ ਸਕੇਟਸ ਵਗੈਰਾ ਲਾ ਕੇ ਇਹਨੂੰ ਇੱਕ ਬੜਾ ਇੱਕ ਵਾਰੀਅਰ ਜਿਹੀ ਲੁੱਕ ਦੇਤੀ ਵਿਦ ਅ ਬਜ਼ੂਕਾ ਮਾਊਂਟਡ।
ਹਾਂ, ਠੀਕ ਹੈ, ਯਾਨੀ ਕਿ ਤੁਹਾਡੀ ਕਲਾ ਦਾ ਜਿਹੜਾ ਬੇਸਿਕ ਮਾਡਲ ਇਹ ਹੈ, ਹਨਾ?
ਹਾਂ, ਤੇ
ਤੇ ਅਸੀਂ ਟੌਪ ਮਾਡਲ ਵੱਲ ਵੀ ਚੱਲਾਂਗੇ ਹੌਲੀ ਹੌਲੀ ਕਰਕੇ। ਬੇਸਿਕ ਤੋਂ ਬਾਅਦ ਕਿਹੜਾ ਮਾਡਲ ਹੈ, ਅਸੀਂ ਉਸ ਵੱਲ ਵੀ ਵਧਦੇ ਹਾਂ।
ਨਹੀਂ ਇੱਦਾਂ ਨਹੀਂ, ਫਿਰ ਉਹ ਬਾਅਦ 'ਚ ਤਾਂ ਫਿਰ ਬੜੇ ਜਿਹੜੇ ਸ਼ੁਰੂ ਸ਼ੁਰੂ 'ਚ ਬਣਾਏ, ਜਿੱਦਾਂ ਇਹ ਆਪਣਾ ਇੱਕ ਫੁੱਟ ਪੰਪ ਹੁੰਦਾ ਹੈ, ਕਾਰ 'ਚ ਹਵਾ ਭਰਨ ਵਾਲਾ ਪਹਿਲਾਂ ਆਉਂਦਾ ਸੀ, ਉਹਨੂੰ ਥੋੜ੍ਹਾ ਮੋਡੀਫਾਈ ਕਰਤਾ।
ਹਾਂ ਜੀ, ਬਿਲਕੁਲ ਬਿਲਕੁਲ।
ਪਰ ਇੱਦਾਂ ਹੀ ਫਿਰ ਕੋਈ ਮਤਲਬ there is no time line.
ਹਾਂ,
ਜਿਵੇਂ ਕਦੇ ਕਦੇ ਹੁੰਦਾ ਸੀ ਕਿ ਮੈਂ ਤਿੰਨ ਚਾਰ ਆਪਣੇ ਬੋਟਸ ਇਕੱਠੇ ਹੀ ਸ਼ੁਰੂ ਕੀਤੇ ਹੋਏ ਹੁੰਦੇ ਸੀ ਅਤੇ ਉਹ ਕਦੇ ਕਿਸੇ ਨੂੰ ਕਰ ਲਿਆ, ਕਦੇ ਕਿਸੇ ਨੂੰ ਕਰ ਲਿਆ, because ਇਹ ਜਿਹੜਾ ਕੰਮ ਮੈਂ ਕੀਤਾ ਹੈ, ਮੈਂ ਆਪਣੇ ਲੇਜਰ ਟਾਈਮ 'ਚ ਕੀਤਾ and there was no time line attached to it ਕਿ ਮੈਂ ਅੱਜ, ਹਾਂ, ਕਿ ਇਹ ਨਹੀਂ ਕਿ ਮੈਂ ਅੱਜ ਜੀ ਇਹ ਬਣਾਉਣਾ ਹੀ ਬਣਾਉਣਾ ਜਾਂ 2 ਦਿਨ 'ਚ ਬਣਾਉਣਾ, because ਉਹ ਫਿਰ ਨਾ ਉਹ ਫਿਰ ਪ੍ਰੈਸ਼ਰ ਹੋ ਜਾਂਦਾ।
ਅੱਛਾ, ਹੂੰ, ਅੱਛਾ, ਯਾਨੀ ਕਿ ਬਿਜ਼ਨਸ ਇੱਕ ਪਾਸੇ, ਪਰਸਨਲ ਲਾਈਫ ਇੱਕ ਪਾਸੇ, ਆਪਣਾ ਸ਼ੌਂਕ ਇੱਕ ਪਾਸੇ। That's good. ਹਾਂ ਹਾਂ, ਠੀਕ ਹੈ।
ਅਤੇ ਇਹਨੂੰ ਮੈਂ ਆਪਣੀ ਐਜ਼ ਅ ਹੌਬੀ ਕਹਿ ਲਓ ਜਾਂ ਇੰਜੋਇਮੈਂਟ ਕਹਿ ਲਓ।
ਹੌਬੀ। ਮੈਨੂੰ ਨਾ ਇਹਨੂੰ ਦੇਖ ਕੇ ਮੈਨੂੰ ਆਪਣੇ ਪਾਪਾ ਦਾ ਸਕੂਟਰ ਯਾਦ ਆ ਗਿਆ ਹੈ। ਜਦੋਂ ਅਸੀਂ ਫਾਦਰ ਸਾਹਿਬ ਨਾਲ ਕਦੀ ਕਦੀ ਜਾਣਾ ਤਾਂ ਉਹਨਾਂ ਦਾ ਤਕਰੀਬਨ, ਇਹਨੂੰ ਕੀ ਕਹਿੰਦੇ, ਸ਼ਾਰਟਕਟ ਸਪਾਰਕ ਪਲੱਗ, ਤੇ ਉਹ ਸਕੂਟਰਾਂ ਵਾਲਾ ਉਹਨੂੰ ਐ ਤਾਰਾਂ ਜੀਆਂ ਲਾ ਕੇ ਤੇ ਚੰਗਾੜੇ ਕੱਢਦਾ ਸੀਗਾ।
ਇਹ ਸਪਾਰਕ ਪਲੱਗ ਹੈ ਜੀ।
ਜੇ ਮੈਂ ਗਲਤ ਨਾ ਹੋਵਾਂ ਤੇ ਮੇਰੇ ਖਿਆਲ ਉਹੀ ਹੈ ਨਾ, ਹਨਾ?
ਉਹੀ ਹੈ, ਉਹੀ ਹੈ ਜੀ, ਉਹੀ ਹੈ।
ਤਾਂ ਤੁਸੀਂ ਦੇਖੋ ਕਿੱਡੇ ਖੂਬਸੂਰਤ ਤਰੀਕੇ ਦੇ ਨਾਲ ਇਹਨਾਂ ਨੇ ਉਸ ਨੂੰ ਯੂਜ਼ ਕੀਤਾ। ਤੇ ਇਹ ਕੀ ਚੀਜ਼ ਹੈ, ਬਲੇਡ?
ਹਾਂ, ਇਹ ਆਪਣਾ ਮਾਰਬਲ ਕਟਿੰਗ ਜਿਹੜਾ ਫਲੋਰਿੰਗ ਦਾ ਬਲੇਡ ਹੁੰਦਾ, ਉਹ ਕੱਟ ਕੇ ਇਹਦਾ ਇੱਕ ਨੈਕ ਪੀਸ ਬਣਾਇਆ ਜੀ।
ਅੱਛਾ
ਤਾਂ
ਜੀ, ਵਾਹ, ਕਿੱਡਾ ਖੂਬਸੂਰਤ ਹੈ। ਤੁਸੀਂ ਵੇਖੋ ਤੁਹਾਡੇ ਵੱਲ ਕੈਂ ਘੁਰ ਘੁਰ ਵੇਖਦਾ ਜੇ, ਤੇ ਇਹਦੇ ਸਿਰ ਦੇ ਉੱਤੇ ਜਿਹੜੇ ਸਿੰਗ ਬਣੇ ਨੇ, ਜਦੋਂ ਕਿਤੇ ਲੱਕੜ ਦੇ ਕੰਮ ਦੌਰਾਨ ਜਦੋਂ ਉਹਦੇ ਪੇਚ, ਸਕਰੂਜ਼ ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿ ਦਿੰਦੇ ਹਾਂ, ਉਹ ਢਿੱਲੇ ਹੋ ਜਾਂਦੇ ਸੀ ਜਾਂ ਖਰਾਬ ਹੋ ਜਾਂਦੇ ਸੀ ਤਾਂ ਅਸੀਂ ਸੁੱਟ ਦਈਦਾ, ਤੇ ਦੇਖੋ ਇਹਨਾਂ ਨੇ ਉਸ ਨੂੰ ਕਿਸ ਤਰ੍ਹਾਂ ਉਹਦੇ ਸਿੰਗਾਂ ਵਜੋਂ ਯੂਜ਼ ਕੀਤਾ। ਸੋ ਦੁਪਹਿਰ ਦਾ ਟਾਈਮ ਹੋ ਚੱਲਿਆ ਪ੍ਰੀਤਪਾਲ ਜੀ, ਤੇ ਮੈਨੂੰ ਭੁੱਖ ਲੱਗਦੀ ਪਈ ਹੈ ਤੇ ਮੇਰਾ ਦਿਲ ਕਰਦਾ ਅੱਜ ਮੈਂ ਖਾਵਾਂ ਦੇਸੀ ਮੁਰਗਾ। ਸੋ ਦੇਸੀ ਮੁਰਗਾ ਵੀ ਇਹਨਾਂ ਕੋਲ ਹੈਗਾ ਤੇ ਉਹ ਵੀ ਦਿਖਾਉਂਦੇ ਆ। ਸੋ ਜੀ, ਇਹ ਬੜਾ ਹੀ ਪਿਆਰਾ ਮੁਰਗਾ ਬਾਂਗਾ ਦਿੰਦਾ ਪਿਆ, ਕੀ ਕਹਿੰਦਾ ਪਿਆ, ਇਹਨੂੰ ਕਿਸ ਤਰ੍ਹਾਂ ਤੁਸੀਂ ਕਿਹੜੀ ਕਿਹੜੀ ਚੀਜ਼ ਯੂਜ਼ ਕਰਕੇ ਬਣਾਇਆ ਇਹਨੂੰ?
ਸਰ, ਚੀਜ਼ ਇਹਦੇ 'ਚ the point is ਸਿਮਰ ਜੀ ਕਿ ਜਦ ਮੈਂ ਇਹਨੂੰ ਬਣਾਉਣਾ ਸ਼ੁਰੂ ਕਰਦਾ ਹਾਂ ਨਾ, ਤਾਂ ਮੈਂ ਚੀਜ਼ਾਂ ਨਹੀਂ ਲੱਭਦਾ, ਮੈਂ ਕੀ ਬਣਾਉਣਾ ਹੈ ਮੈਂ ਉਹ ਸੋਚਦਾ।
ਹੂੰ, ਅੱਛਾ,
ਉਹ ਫਿਰ ਚੀਜ਼ਾਂ ਆਪੇ ਹੀ ਮੈਨੂੰ ਉਸ ਹਿਸਾਬ ਨਾਲ ਦਿਖਣੀਆਂ ਸ਼ੁਰੂ ਹੋ ਜਾਂਦੀਆਂ ਜਾਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ, because ਜੇ ਮੈਂ ਇਹਨੂੰ ਸੋਚਾਂ ਕਿ ਮੈਂ ਇਹ ਚੀਜ਼ ਮੇਰੇ ਕੋਲ ਹੈਗੀ ਹੈ, ਮੈਂ ਹੁਣ ਇਹਨੂੰ ਚੀਜ਼ ਨੂੰ ਯੂਜ਼ ਕਰਨਾ, ਫਿਰ ਉਹ ਇਹ ਆਈਡੀਆ ਸਾਰਾ ਡਿਫੀਟ ਹੋ ਜਾਂਦਾ।
ਓਕੇ, ਆਉਣ ਲੱਗ ਹੂੰ ਹੂੰ, Okay,
so the first is ਕਿ ਤੁਸੀਂ ਇਮੈਜਿਨ ਕਰੋ ਕਿ ਇਹ ਬਣਾਉਣਾ, ਫਿਰ ਉਹ ਆਪੇ ਹੀ ਤੁਹਾਨੂੰ ਪਾਰਟਸ ਮਿਲਣੇ ਸ਼ੁਰੂ ਹੋ ਜਾਣਗੇ, ਫਿਰ ਤੁਸੀਂ ਉਹਨੂੰ ਯੂਜ਼ ਕਰੋ।
ਹਾਂ, that's good ਜੀ।
ਸੋ ਮਿੱਤਰੋ, ਤੁਸੀਂ ਪੈਟਰੋਲ ਜ਼ਰੂਰ ਭਰਾਇਆ ਹੋਣਾ ਟੈਂਕੀ ਦੇ ਵਿੱਚ, ਹਨਾ, ਕਦੀ ਮੋਟਰਸਾਈਕਲ ਦੇ ਵਿੱਚ, ਕਦੀ ਐਕਟਿਵਾ ਦੇ ਵਿੱਚ। ਹੁਣ ਤੁਹਾਨੂੰ ਅਜਿਹੀ ਟੈਂਕੀ ਨਾਲ ਇੱਕ ਰੋਬੋਟ ਬਣਿਆ ਹੋਇਆ ਦਿਖਾਵਾਂਗੇ ਜਿਹੜਾ ਕਿ ਖਰਾਬ ਹੋ ਚੁੱਕਿਆ ਸੀਗਾ, ਪਰ ਇਹਨਾਂ ਨੇ ਬਖੂਬੀ ਯੂਜ਼ ਕੀਤਾ ਜੀ। ਪੋਲੀਬੋਟ ਜਿਹੜਾ ਇਹਨਾਂ ਨੇ ਟੈਗ ਦਿੱਤਾ ਆਪਣੇ ਰੋਬੋਟਸ ਨੂੰ। ਪ੍ਰਿਤਪਾਲ ਜੀ, ਇਹਦੇ ਬਾਰੇ ਜ਼ਰੂਰ ਦੱਸੋ।
ਸਰ, ਇਹ ਇੱਕ, ਹਾਂ, ਪੈਟਰੋਲ ਦਾ ਹੀ ਟੈਂਕ ਹੈ ਜੀ।
ਜੇ ਮੈਂ ਗਲਤ ਨਾ ਹੋਵਾਂ, ਉਹੀ ਹੈ ਪੈਟਰੋਲ ਵਾਲੀ ਟੈਂਕੀ?
ਇੱਕ ਮੇਰਾ ਫਰੈਂਡ ਹੈ ਤੇ ਉਹਨਾਂ ਦਾ ਅਨਫੋਰਚੂਨੇਟਲੀ ਐਕਸੀਡੈਂਟ ਹੋ ਗਿਆ ਸੀ ਮੋਟਰਸਾਈਕਲ ਤੇ, ਤੇ ਸੱਟ ਸੁੱਟ ਤਾਂ ਨਹੀਂ ਲੱਗੀ ਪਰ ਟੈਂਕ ਖਰਾਬ ਹੋ ਗਿਆ ਸੀ।
ਅੱਛਾ।
ਫਿਰ ਉਹਨਾਂ ਨੇ ਉਹ ਟੈਂਕ ਮੈਨੂੰ ਫੜਾ ਗਏ because ਉਹ ਕੰਪਨੀ ਨੇ ਰਿਪਲੇਸ ਕਰਤਾ ਸੀ। ਫਿਰ ਇਹ ਟੈਂਕ ਨੂੰ ਯੂਜ਼ ਕਰਕੇ ਤੇ ਹੋਰ ਕਾਰ ਪਾਰਟਸ ਵਗੈਰਾ, ਹਾਂ, ਇਹ ਵੀ ਇਹ this is, ਇਹਦੇ ਵਿੱਚ ਮੋਸਟਲੀ ਕਾਰ ਪਾਰਟਸ ਲੱਗੇ ਆ ਜੀ ਜਾਂ ਮੋਟਰਸਾਈਕਲ ਪਾਰਟਸ।
ਹਾਂ, ਉਹ ਸ਼ੌਕਰਸ। ਹਾਂ, ਅੱਛਾ, ਇਹ ਹਿਲਦਾ ਵੀ ਹੈ।
ਇਹਦੀ ਥੋੜ੍ਹੀ ਜਿਹੀ ਕਈ ਪਾਰਟਸ ਹਿਲਦੇ ਆ ਜੀ ਇਹਦੀ, ਜਿਵੇਂ ਆ ਗਰਦਨ ਹਿਲਦੀ ਹੈ।
ਹਾਂ ਹਾਂ, ਮੈਂ ਹਿਲ ਰਹਾ ਹੂੰ। ਸੋ ਜੀ ਡਰਾਉਂਦਾ ਸਾਨੂੰ, ਅਸੀਂ ਡਰਨਾ ਨਹੀਂ ਹੈ। ਸੋ ਇਸੇ ਤਰ੍ਹਾਂ ਦਾ ਇੱਕ ਹੋਰ ਇਹਨਾਂ ਨੇ ਮਾਡਲ ਤਿਆਰ ਕੀਤਾ ਹੋਇਆ। ਸੋ ਇਹ ਵੀ ਹਨਾ ਉਸੇ ਹੀ ਜਿਸ ਤਰ੍ਹਾਂ ਫਿਊਲ ਟੈਂਕ ਹੈ ਉਹਨੂੰ ਯੂਜ਼ ਕੀਤਾ ਤੁਸੀਂ।
ਹਾਂਜੀ।
ਤੇ ਹੁਣ ਅਸੀਂ ਇੱਧਰ ਆਉਂਦੇ ਹਾਂ। ਇਹ ਜੇ ਗਲਤ ਨਾ ਹੋਵਾਂ ਮੈਂ, ਇਹ ਕੀ ਚੀਜ਼, ਇਹਦੇ ਬਾਰੇ ਵੀ ਜ਼ਰੂਰ ਦੱਸਣਾ।
ਇਹ ਕਾਓ ਹੈਡ ਹੈ ਜੀ ਤੇ ਇਹਦੇ ਨਾਲ ਇੱਕ ਇਹ ਆਪਣਾ ਬਫਲੋ ਹੈਡ ਹੈ।
ਹਾਂਜੀ, ਬਿਲਕੁਲ ਬਿਲਕੁਲ ਠੀਕ ਠੀਕ ਹੈ।
ਤੇ ਇਹਨਾਂ ਦੇ ਵੀ ਇਹਦੀ ਥੋੜ੍ਹੀ ਯੂਨੀਕ ਇਸ ਚੀਜ਼ 'ਚ ਇਹ ਹੈ ਕਿ this is the first animal head which I tried.
Okay,
ਤੇ ਇਹਦਾ ਨਾਮ ਮੈਂ ਰੱਖਿਆ ਬਾਲਟੀ,
ਬਾਲਟੀ ਕਿਸ ਕਰਕੇ?
Because ਇਹਦੇ 'ਚ ਨਾ ਪਾਰਟਸ ਬਹੁਤ ਜ਼ਿਆਦਾ ਲੱਗੇ, ਕਿਉਂਕਿ it was the first animal head which I was trying. ਤੇ ਉਹ ਥੋੜ੍ਹਾ ਇਹਦੇ ਪ੍ਰਪੋਰਸ਼ਨਸ ਠੀਕ ਲਿਆਉਣ ਲਈ ਨਾ ਇਹਦੇ 'ਚ ਬਹੁਤ ਸਾਰੇ ਪਾਰਟਸ ਲੱਗੇ, ਮਤਲਬ ਜਿੰਨੇ ਅਸੀਂ ਨਾਰਮਲੀ ਨਹੀਂ ਲੱਗਣੇ ਚਾਹੀਦੇ ਉਹ, ਕਿਉਂਕਿ ਪ੍ਰਪੋਰਸ਼ਨਸ, ਹਾਂ, ਬਹੁਤ ਜ਼ਿਆਦਾ ਲੱਗੇ।
ਹਾਂ ਹਾਂ, ਅੱਛਾ, ਉਸ ਤੋਂ ਵੱਧ ਲੱਗੇ ਨੇ ਜੀ। ਬਿਲਕੁਲ, ਤਾਂ ਹੀ ਵੇਖੋ ਹਰ ਚੀਜ਼ ਬਰੀਕੀ ਨਾਲ, ਉਹਦੀ ਜਿਹੜੀ ਨੱਥ ਇੱਧਰ ਨੂੰ ਪਾਈ ਹੋਏਗੀ, ਉਹ ਉਹਦੇ ਕੰਨ ਨੇ ਹਨਾ, ਕੰਨਾਂ ਦੇ ਵਿੱਚ ਕਿੰਨੀਆਂ ਬਰੀਕੀ ਨਾਲ ਚੀਜ਼ਾਂ ਇਸਤੇਮਾਲ ਕੀਤੀਆਂ। ਜਿਹੜਾ ਉਹ ਮੱਥੇ ਵਾਲਾ ਪਾਸਾ ਹੁੰਦਾ ਤੇ ਉਹ ਤੁਸੀਂ ਦੇਖੋ ਕਿੱਡੀਆਂ ਬਰੀਕੀ ਵਾਲੀਆਂ ਚੀਜ਼ਾਂ। ਜੇ ਕਬਜ਼ੇ ਤੁਸੀਂ ਯੂਜ਼ ਕੀਤੇ ਹੋਏ ਨੇ ਘਰਾਂ ਦੇ ਵਿੱਚ, ਦਰਵਾਜ਼ੇ ਬੂਹਿਆਂ ਨੂੰ ਲਾਈਦੇ ਸੀ, ਠੀਕ ਹੈ। ਇਹ ਤੁਸੀਂ ਜਿਹੜੀਆਂ ਕੁੰਡੀਆਂ ਆਪਾਂ ਕੰਧਾਂ ਦੇ ਵਿੱਚ ਤਕਰੀਬਨ ਲਾਈ ਦੀਆਂ ਨੇ।
ਹਾਂ,
ਸੋ ਤਮਾਮ ਅਜਿਹੀਆਂ ਚੀਜ਼ਾਂ ਕਰਕੇ ਸੋ ਇਹਨਾਂ ਦਾ ਨਾਮ ਬਿਲਕੁਲ ਠੀਕ ਰੱਖਿਆ ਤੁਸੀਂ ਜੀ, ਬਾਲਟੀ, ਹਨਾ। ਜਿਵੇਂ ਬਾਲਟੀ ਦੇ ਵਿੱਚ ਤੁਸੀਂ ਕਿੰਨਾ ਕੁਝ ਪਾ ਲੈਂਦੇ ਹੋ ਤੇ ਉਹ ਆਪਣੇ ਆਪ ਨਾਲ ਇੱਕੋ ਚੀਜ਼ ਬਣ ਜਾਂਦੀ ਹੈ, ਤੇ ਤੁਸੀਂ ਇੱਕੋ ਬਾਲਟੀ ਦੇ ਵਿੱਚ ਕਿੰਨਾ ਕੁਝ ਪਾ ਕੇ ਤਾਂ ਬਾਲਟੀ ਨਾਂ ਰੱਖਤਾ।
ਨਾਮ ਦਾ ਸਿੰਘ ਸਾਹਿਬ ਕੰਸੈਪਟ ਇਹ ਹੁੰਦਾ ਹੈ ਕਿ ਮੈਨੂੰ ਹੁੰਦਾ ਹੈ ਕਿ ਮੈਂ ਆਪਣੇ ਸਕਲਪਚਰਸ ਨੂੰ ਨਾਮ ਇੱਦਾਂ ਦੇ ਦੇਵਾਂ ਕਿ ਜਿਹੜੇ ਮੈਨੂੰ ਵੀ ਯਾਦ ਰਹਿਣ and it shows my association also with the sculpture, ਕਿ ਜੀ ਕਿ ਇਹ ਰੀਜ਼ਨ ਹੈ ਕੁਝ ਇੱਦਾਂ ਦਾ।
That's good, that's good. ਠੀਕ ਹੈ। ਤੇ ਹੁਣ ਅਸੀਂ ਚੱਲੀਏ, ਮੇਰੇ ਖਿਆਲ ਆਪਾਂ ਬਾਹਰ ਨੂੰ ਵੀ ਜੇ ਆਪਾਂ ਦੇਖੀਏ ਤੁਸੀਂ ਕਿੱਥੇ ਇਹ ਕੰਮ ਕਰਦੇ ਹੋ, ਹਨਾ।
ਹਾਂਜੀ।
ਸੋ ਫਿਰ ਆਓ ਚੱਲਦੇ ਹਾਂ ਜੀ ਬਾਹਰ, ਬਾਹਰ ਚੱਲ ਕੇ ਦਿਖਾਉਂਦੇ ਹਾਂ ਕਿੱਥੇ ਉਹ ਵਰਕਸ਼ਾਪ ਹੈ, ਕਿੱਥੇ ਉਹ ਕੰਮ ਕਰਦੇ ਨੇ, ਕਿਸ ਤਰ੍ਹਾਂ ਇਹਨਾਂ ਨੇ ਆਪਣੇ ਹੀ ਫੈਕਟਰੀ ਦੇ ਜਾਂ ਫਿਰ ਨੇੜੇ ਤੇੜੇ ਦੇ ਜਿਹੜੇ ਸਕ੍ਰੈਪ ਨੂੰ ਉਹਨਾਂ ਇਕੱਠਾ ਕਰਕੇ ਇਹ ਕੰਮ ਕਰਨਾ ਸ਼ੁਰੂ ਕੀਤਾ ਹੋਇਆ। ਅੱਛਾ, ਇਹ ਤੁਹਾਡੀ ਫੈਕਟਰੀ ਹੈ। ਓਏ ਹੋਏ ਹੋਏ, मैं अपने कैमरामैन से कहूँ, कैमरामैन इधर फोकस करो, यहाँ फोकस करो, यहाँ पे। ਬੱਲੇ, ਤੁਸੀਂ ਤਾਂ ਇੱਥੇ ਰਾਇਲ ਫੀਲਡ ਦਾ ਜਿਹੜਾ ਮੇਰੇ ਖਿਆਲ ਹੈ ਉਹ ਇੱਕ ਪਾਰਟ ਉਹ ਵੀ ਇਸਤੇਮਾਲ ਕੀਤਾ ਹੋਇਆ, ਉਹਨੂੰ ਵੀ ਨਹੀਂ ਵੇਸਟ ਕੀਤਾ। ਇਹ ਵੀ ਸਕ੍ਰੈਪ ਹੀ ਸੀਗਾ ਜੀ?
ਹਾਂਜੀ, ਇਹ ਵੀ ਇੱਕ ਮੋਟਰਸਾਈਕਲ ਟੈਂਕ ਦਾ ਪਾਰਟ ਹੈ।
That's good. ਹਾਂ ਹਾਂ,
ਤੇ ਇਹ ਇੱਕ ਮੈਂ ਲਾਈਫ ਸਾਈਜ਼ ਹਾਰਸ ਬਣਾ ਰਹੇ ਹਾਂ ਤੇ ਗੈਲਪਿੰਗ ਉਹਦੇ ਚ ਸਟੈਂਸ ਹੈ ਇਹਦਾ।
ਓਕੇ। ਹਾਂ
ਤੇ ਇਹ ਇਹਦਾ ਹੈਡ ਬਣ ਰਿਹਾ, ਇਹਦੀ ਲੈਗਸ ਆਲਮੋਸਟ ਕੰਪਲੀਟ ਹੈ ਤੇ ਹੁਣ ਇੱਕ ਵਾਰੀ ਇਹ ਹੈਡ ਕੰਪਲੀਟ ਹੋ ਜੇ, ਇਹਦੇ ਜਿਹੜੇ ਇਹਦੇ ਆਈਜ਼ ਜਾਂ ਹੋਰ ਇਹਦੀ ਡਿਟੇਲਿੰਗ ਹੋਣੀ ਹੈ, ਉਹ ਹੋ ਰਹੀ ਹੈ।
ਜੀ।
ਉਹ ਤੋਂ ਬਾਅਦ ਫਿਰ we'll mount it on the body.
ਓ
ਫਿਰ ਉਹ ਬਾਕੀ ਜਿਹੜੇ ਪ੍ਰੋਪੋਰਸ਼ਨਲੀ ਜਿਹੜਾ ਕੰਮ ਕਰਨਾ ਹੈ, ਉਹ ਪਾਰਟਸ ਫਿਰ ਲੱਗਣਗੇ।
ਹੂੰ
ਇਹ ਸਾਰਾ ਕੁਝ ਸਕ੍ਰੈਪ ਵਗੈਰਾ ਪਿਆ, ਇਹਦੇ ਚੋਂ ਯੂਜ਼ ਕਰਕੇ।
ਅੱਛਾ, ਇਹਦੇ ਚੋਂ ਤੁਸੀਂ ਲੱਭ ਲੱਭ ਕੇ ਇਹ 'ਚ ਪਾਰਟਸ ਕੱਢ ਕੱਢ ਕੇ ਇਹਦੇ ਯੂਜ਼ ਕਰਨੇ ਨੇ।
ਹਾਂਜੀ।
ਕੀ ਬਾਤ ਹੈ। ਉਹ ਗਰਿੱਲਾਂ ਜਿਹੜੀਆਂ ਘਰਾਂ ਨੂੰ ਲਾਈ ਦੀਆਂ ਹਨਾ ਆਪਾਂ ਸਾਈਡ 'ਚ, ਤੇ ਉਹਦਾ ਕੁਝ ਪਾਰਟਸ ਹੈ, ਕਦੀ ਕੁਝ ਚੀਜ਼ਾਂ ਨੇ, ਡਿਫਰੈਂਟ ਥਿੰਗਸ ਨੇ।
ਨਹੀਂ, ਉਹ ਬਸ ਗ੍ਰਿਲਾਂ ਕੀ ਜੀ, ਉਹ ਤਾਂ ਹਾਂ, ਲੋਟ ਆਫ ਇੰਜੀਨੀਅਰਿੰਗ ਪਾਰਟਸ ਹੈ, ਕਾਰ ਪਾਰਟਸ ਵੀ ਹੈ ਤੇ ਥੋੜੇ ਹੋਰ ਵੀ ਜਿਹੜੀ ਸਾਡੀ ਸਕ੍ਰੈਪ ਪਾਰਟਸ ਨਿਕਲਦੇ ਹੈ।
ਹਾਂ, ਯਾਨੀ ਕਿ ਤੁਸੀਂ, ਮੈਂ ਗਲਤ ਨਾ ਹੋਵਾਂ, ਤੁਸੀਂ ਜਿਹੜੀ ਤਾਲੀਮ ਹਾਸਲ ਕੀਤੀ ਉਹ ਵੀ ਇੰਜੀਨੀਅਰਿੰਗ ਦੀ ਡਿਗਰੀ ਤੁਹਾਡੇ ਕੋਲ ਹਨਾ, ਤੇ ਉਸ ਨੂੰ ਤੁਸੀਂ ਬਖੂਬੀ ਜਿਹੜਾ ਇੱਥੇ ਇਸਤੇਮਾਲ ਕੀਤਾ।
ਨਹੀਂ, ਇੰਜੀਨੀਅਰਿੰਗ ਤਾਂ ਚਲੋ ਸਕਿੱਲ ਦਾ ਸੈੱਟ ਹੈ, ਪਰ ਇਹ ਆਰਟ ਦਾ ਜ਼ਿਆਦਾ ਹੋ ਗਿਆ ਇਹਦੇ 'ਚ।
ਆਰਟ ਦਾ ਜ਼ਿਆਦਾ ਹੋ ਗਿਆ। ਠੀਕ ਹੈ, ਤੇ ਇਸ ਤੋਂ ਇਲਾਵਾ ਹੋਰ ਕੀ ਹੈ ਜੀ?
ਇਹ ਇੱਕ ਅਸੀਂ ਇਹ ਬ੍ਰੋਕਨ ਫੇਸ ਬਣਾਇਆ ਜੀ।
ਓਕੇ,
ਤੇ this is like a girl's face. ਇਹਦਾ ਤੁਸੀਂ ਲਿਪਸ, ਨੋਜ਼, ਆਈਜ਼, ਇਹ ਇਦਾਂ ਹੀ ਬ੍ਰੋਕਨ ਹੀ ਹੈ ਜੀ, ਇਹ ਹਾਫ ਹਾਫ ਫੇਸ ਹੈ।
ਹਾਫ ਫੇਸ ਨਾ? ਹਾਂ ਹਾਂ। ਅੱਛਾ, ਤੇ ਇਹਦੇ 'ਚ ਵੀ ਬਹੁਤ ਜ਼ਿਆਦਾ, ਜਿਸ ਤਰ੍ਹਾਂ ਤੁਸੀਂ ਬਾਲਟੀ ਕਹਿੰਦੇ ਸੀ, ਬਾਲਟੀ ਦੇ ਵਿੱਚ ਬਹੁਤ ਕੁਝ ਭਰਿਆ, ਇਹਦੇ 'ਚ ਤਾਂ ਮੈਨੂੰ ਲੱਗਦਾ ਪੂਰਾ ਟੱਬ ਹੀ ਲਾਤਾ ਤੁਸੀਂ, ਜੇ ਮੈਂ ਗਲਤ ਨਾ ਹੋਵਾਂ।
ਨਹੀਂ, ਇਹਦੇ 'ਚ ਐਕਚੁਅਲੀ ਸਾਈਜ਼ ਦੇ ਹਿਸਾਬ ਨਾਲ ਤਾਂ ਪਾਰਟਸ ਇਹਦੇ 'ਚ ਜ਼ਿਆਦਾ ਲੱਗਣੇ ਹੀ ਸੀਗੇ, ਹਾਂਜੀ, because ਜੇ ਅਸੀਂ ਇਹਨੂੰ ਥੋੜਾ ਜਿਹਾ ਪੋਰਸ ਰੱਖਦੇ ਹਾਂ ਤਾਂ ਫਿਰ ਇਹਦੀ ਸ਼ੇਪ ਨਹੀਂ ਆਂਦੀ ਬਾਹਰ, ਤਾਂ ਇਹਦੇ 'ਚ ਪਾਰਟਸ ਲਾਣੇ ਹੀ ਪੈਣੇ ਜ਼ਿਆਦਾ।
ਕੁਆਂਟੀਟੀ ਜ਼ਿਆਦਾ ਜੀ। ਹਾਂ, ਅੱਛਾ, ਗੁੱਡ। ਤੇ ਇਹ 'ਚ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਮੈਕਸਿਮਮ ਯੂਜ਼ ਹੋਈਆਂ?
ਇਹਦੇ 'ਚ ਵੀ ਬਹੁਤ ਹੈ ਜੀ, like car rims, tyres, tyre rims, fire extinguishers, wires, washers, nut bolts, ਮਤਲਬ ਇਹਦੇ 'ਚ ਤਾਂ ਬਹੁਤ ਸਾਰੇ ਪਾਰਟਸ ਹੈ।
ਹਾਂ,
ਇਹਦੇ ਆਈਜ਼ ਹੈ, ਆਈਜ਼ ਵੀ ਕੋਸ਼ਿਸ਼ ਕੀਤੀ ਗਈ ਹੈ ਕਿ ਉਹ 3 ਡਾਈਮੈਂਸ਼ਨਲ ਉਹਦੀ ਲੁੱਕ ਆਏ, ਤਾਂ ਕਿ ਉਹ ਥੋੜੀ ਡੈਪਥ ਆਏ ਆਈਜ਼ 'ਚ, ਤੇ ਉਹ ਆਈਲਿਡਸ ਬਣੇ ਹੈ, ਆਈਬਰਾਓ, ਬਾਲ, ਉਹ ਸਾਰੀਆਂ ਚੀਜ਼ਾਂ।
ਲੁੱਕ ਹੋਵੇ। ਹਾਂ, ਹੂੰ ਹਾਂ ਹਾਂ ਹਾਂ, that's good. ਸੋ ਯਾਨੀ ਕਿ ਜੇ ਤੁਹਾਨੂੰ ਨਾ ਸਮਝ ਲੱਗਦੀ ਹੋਵੇ ਤਾਂ ਤੁਸੀਂ ਇਸ ਤਰ੍ਹਾਂ ਸਿੱਧਾ ਸਿੰਪਲੀ ਸਮਝ ਸਕਦੇ ਹੋ ਕਿ ਜਿਸ ਤਰ੍ਹਾਂ ਇੱਕ ਬੰਦੇ ਦਾ ਆਹ ਫੇਸ ਹੁੰਦਾ ਹਨਾ, ਮੇਰਾ ਇੰਨਾ ਫੇਸ ਦਿਸਦਾ ਹੋਵੇ, ਠੀਕ ਉਸੇ ਤਰ੍ਹਾਂ ਹੀ ਇਹਦੇ ਸਟਰਕਚਰ ਦਾ ਜਿਹੜਾ ਹਾਫ ਫੇਸ ਹੈ ਉਹ ਦਿਖ ਰਿਹਾ।
ਹਾਂਜੀ,
ਬਹੁਤ ਖੁਸ਼ੀ ਹੋਈ, ਬਾ ਕਮਾਲ ਹੈ। ਸੋ ਮੈਨੂੰ ਦੱਸੋ ਨਾਲ, ਤੁਹਾਡਾ ਨਾਮ ਪ੍ਰੀਤਪਾਲ ਹੈ, ਬਟ ਤੁਹਾਡੇ ਦੋਸਤ ਤੁਹਾਨੂੰ ਪਿਆਰ ਨਾਲ ਪੋਲੀ ਸਿੰਘ ਕਹਿੰਦੇ ਨੇ, ਤੇ ਮੈਂ ਵੀ ਪੋਲੀ ਸਿੰਘ ਕਹਿ ਕੇ ਕੋਸ਼ਿਸ਼ ਕਰਦਾ ਕਾਲ ਕਰਾਂ।
ਠੀਕ ਹੈ ਜੀ।
ਜਿਹੜੇ ਬੱਚੇ ਨੇ ਜਾਂ ਫਿਰ ਕੋਈ ਪਰਿਵਾਰਕ ਮੈਂਬਰ ਨੇ ਜਾਂ ਫਿਰ ਤੁਹਾਡੇ ਯਾਰ ਦੋਸਤ ਨੇ, ਉਹਨਾਂ ਨੇ ਕਿਸ ਤਰ੍ਹਾਂ ਮੋਟੀਵੇਟ ਕੀਤਾ ਤੁਹਾਡੇ ਤੋਂ, ਕੀ ਕੀ ਲਰਨਿੰਗ ਉਹਨਾਂ ਨੂੰ, ਜਿਹੜੇ ਚੀਜ਼ਾਂ ਉਹਨਾਂ ਨੂੰ ਸਿੱਖਣ ਦੀਆਂ ਮਿਲੀਆਂ?
ਹੂੰ ਹੂੰ ਨਹੀਂ ਜੀ, ਮੈਂ ਆਪਣੇ ਫਰੈਂਡਸ ਤੋਂ ਤੇ ਮੈਂ ਆਪਣੇ ਫੈਮਿਲੀ ਮੈਂਬਰਸ ਤੋਂ ਸਿੱਖ ਰਿਹਾ।
ਅੱਛਾ, ਉਹ ਕਿੱਦਾਂ?
It is the other way round. ਮੈਂ ਆਪਣੇ ਫਰੈਂਡਸ ਤੋਂ ਸਿੱਖ ਰਿਹਾ because ਉਹ ਇਨਕਰੇਜ ਕਰ ਰਹੇ ਆ ਮੈਨੂੰ, ਉਹ ਮੈਨੂੰ ਤੇ ਜਿਹੜੀ ਇਨਕਰੇਜਮੈਂਟ ਮੈਨੂੰ ਮਿਲਦੀ ਹੈ, ਮੈਂ ਵੀ ਕੋਸ਼ਿਸ਼ ਕਰਦਾ ਹਾਂ ਕਿ ਜਿਹੜੇ ਕੋਈ ਹੋਰ ਆਰਟ ਲਵਰਸ ਜਾਂ ਕੋਈ ਨਵੇਂ ਕੋਈ ਆਰਟ ਵੱਲ ਨੂੰ ਆ ਰਹੇ ਹੈ, ਤੇ ਉਹਨਾਂ ਨੂੰ ਅਸੀਂ ਕੋਸ਼ਿਸ਼ ਕਰੀਦੀ ਹੈ ਕਿ ਚਲੋ ਅਸੀਂ ਵੀ ਇਹਨਾਂ ਨੂੰ ਐਪਰੀਸ਼ੀਏਟ ਕਰੀਏ, ਇਨਕਰੇਜਮੈਂਟ ਕਰੀਏ।
That's good. ਹਾਂ ਹਾਂ,
ਤੇ ਇਹਦੇ 'ਚ ਇਹੀ ਹੈ ਕਿ ਤੁਸੀਂ ਆਰਟ ਦਾ ਕੋਈ ਇਹ ਨਹੀਂ ਹੈ ਕਿ ਕਿਸੇ ਇੱਕ ਬੰਦੇ ਦੇ ਜਾਂ ਮਤਲਬ ਉਹੀ ਕਰ ਸਕਦਾ, ਕੋਈ ਵੀ ਕਰ ਸਕਦਾ। ਤੇ that is what I tell lot of my friends, ਜਾਂ ਇਹ ਵੀ ਕੁਛ ਨਾ ਕੁਛ ਤੁਸੀਂ ਕਰੋ, ਕੋਈ ਹੌਬੀ ਰੱਖੋ।
ਗੁੱਡ। ਤੇ ਤੁਸੀਂ ਆਫ the record ਦੱਸਦੇ ਪਏ ਸੀ, ਤੁਹਾਡੇ ਕੋਲ ਕੋਈ ਬੱਚੇ ਵੀ ਆਏ ਸੀ ਜਿਨ੍ਹਾਂ ਨੇ ਤੁਹਾਡੇ ਤੋਂ ਦੇਖਿਆ, ਫਿਰ ਉਹ ਗੱਤੇ ਦਾ ਕੰਮ ਕਰਨਾ ਸ਼ੁਰੂ ਕੀਤਾ ਉਹਨੇ।
ਉਹ ਇੱਕ ਮੇਰਾ ਫਰੈਂਡ ਹੈ, ਉਹਦਾ ਅੱਗੇ ਬੇਟਾ ਹੈ, ਤੇ ਉਹ ਜਿਹੜੇ ਜਿਹੜੇ ਬੋਟਸ ਮੈਂ ਬਣਾਉਂਦਾ, ਫਿਰ ਮੈਂ ਆਨਲਾਈਨ ਉਹਨੂੰ ਪੋਸਟ ਕਰਦਾ ਆਪਣੇ Instagram page 'ਤੇ, ਤੇ ਉਹ ਉਹਨੂੰ ਦੇਖ ਕੇ ਉਹ ਕਾਰਡਬੋਰਡ ਨਾਲ ਉੱਦਾਂ ਦਾ ਰੈਪਲੀਕਾ ਬਣਾ ਕੇ ਫਿਰ ਮੈਨੂੰ ਫੋਟੋਆਂ ਭੇਜਦਾ, which is very encouraging, very encouraging.
ਅੱਛਾ, ਹਾਂ, that's good. ਯਾਨੀ ਕਿ ਉਹ ਤੁਹਾਡੇ ਤੋਂ ਕੁਝ ਸਿੱਖ ਕੇ ਜਾਂਦੇ ਪਏ ਨੇ ਬੱਚੇ, ਉਹਨਾਂ ਦਾ ਕ੍ਰੀਏਟਿਵ ਮਾਈਂਡ ਜਿਹੜਾ ਹੋਰ ਜ਼ਿਆਦਾ ਕ੍ਰੀਏਟਿਵ ਕਰਨ 'ਚ ਤੁਸੀਂ ਹੈਲਪ ਕਰਦੇ ਹੋ।
ਹਾਂ ਹਾਂ ਹਾਂ, because ਥੋੜ੍ਹਾ ਜਿਹਾ ਅਗਲੇ ਨੂੰ ਹੈ ਕਿ ਮੈਨੂੰ ਹੈ ਕਿ ਚਲੋ I don't consider ਕਿ ਮੈਂ ਬਹੁਤ ਵੱਡਾ ਕੋਈ ਆਰਟਿਸਟ ਹਾਂ, ਪਰ ਇਹ ਹੈ ਕਿ ਜੇ ਕੋਈ ਇੱਕ ਵੀ ਬੰਦਾ ਕਿਸੇ ਦੂਸਰੇ ਬੰਦੇ ਦੇ ਆਰਟ ਨੂੰ ਦੇਖ ਕੇ ਥੋੜ੍ਹਾ ਇੰਸਪਾਇਰ ਹੋਏ ਔਰ ਕੋਈ ਅੱਛੀ ਚੀਜ਼ ਬਣਾਏ, ਤਾਂ I think ਉਹ ਕਰਨਾ ਚਾਹੀਦਾ।
ਤੇ ਮਿਊਨਿਸਪਲ ਕਾਰਪੋਰੇਸ਼ਨ ਨੇ ਵੀ ਤੁਹਾਡੇ ਤੋਂ ਤੁਹਾਡੀਆਂ ਚੀਜ਼ਾਂ ਜਿਹੜੀਆਂ ਉਹ ਬਣਵਾਈਆਂ ਨੇ ਤੁਹਾਡੇ ਤੋਂ, ਉਹ ਕੀ ਕਿੱਸਾ?
ਸਰ, ਉਹ ਚੰਡੀਗੜ੍ਹ MC, Ludhiana MC, Mohali MC, ਇਹਨਾਂ ਨੇ ਫਿਰ ਇੱਦਾਂ ਹੀ ਇਹਨਾਂ ਨੂੰ ਪਤਾ ਲੱਗਿਆ ਕਿ ਇੱਦਾਂ ਕੁਛ ਕੰਮ ਹੋ ਰਿਹਾ, ਤੇ ਫਿਰ ਇਹਨਾਂ ਨੇ ਮੈਨੂੰ ਅਪਰੋਚ ਕੀਤਾ, ਤੇ ਫਿਰ ਉਹਨਾਂ ਨਾਲ ਟਾਈ ਅਪ ਹੋ ਕੇ ਅਸੀਂ ਉਹਨਾਂ ਦੇ ਵੀ ਪਾਰਕਸ ਦੇ ਵਿੱਚ, ਜਿੱਦਾਂ ਮੋਹਾਲੀ ਇੱਕ ਰੂਸਟਰ ਬਣਾਇਆ, ਲੁਧਿਆਣੇ ਮੇਰੇ 5 ਸਕਲਪਚਰ ਲੱਗੇ ਹੈ, ਉਹ ਵੀ ਕਾਫੀ ਵੱਡੇ ਸਾਈਜ਼ ਦੇ ਹੈ, ਇੱਕ ਹੌਰਸ ਹੈ, ਇੱਕ ਕੈਮਲ ਹੈ, ਇੱਕ ਗਿਟਾਰ ਹੈ, ਤੇ 2 ਬੋਟਸ ਲੱਗੇ ਹੈ ਲੁਧਿਆਣਾ ਰੋਜ਼ ਗਾਰਡਨ 'ਚ।
ਅੱਛਾ, ਹਾਂ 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 ਹਾਂ, that's good.
ਚੰਡੀਗੜ੍ਹ 'ਚ 48 ਸੈਕਟਰ 'ਚ ਲੱਗੇ ਹੈ ਤਿੰਨ ਬੋਟ ਦੇ।
ਅੱਛਾ,
The MC Chandigarh has developed waste to wonder park, ਉਹਦੇ 'ਚ ਉਹਨਾਂ ਨੇ ਲਾਏ।
ਓ
ਫਿਰ ਚੰਡੀਗੜ੍ਹ ਕਲੱਬ ਦੇ ਵਿੱਚ ਇੱਕ giant samurai, Japanese samurai inspired bot ਬਣਿਆ ਹੋਇਆ, ਤੇ ਇੱਦਾਂ ਲੱਗੇ ਹੋਏ ਆ ਜੀ ਕੁਛ ਨਾ ਕੁਛ।
that's good. ਯਾਨੀ ਕਿ ਤੁਸੀਂ ਖੁਸ਼ ਹੋ, ਵਾਹਿਗੁਰੂ ਨੇ ਜਿੰਨਾ ਤੁਹਾਨੂੰ ਕੰਮ ਵੀ ਦਿੱਤਾ, ਉਸ ਦੇ ਨਾਲ ਤੁਹਾਨੂੰ ਓਨਾ ਦੁੱਗਣਾ ਹੁਨਰ ਵੀ ਦਿੱਤਾ ਜਿਸ ਦੇ ਨਾਲ ਤੁਸੀਂ ਆਪਣਾ ਸ਼ੌਂਕ ਵੀ ਪੂਰਾ ਕਰ ਰਹੇ ਹੋ।
ਹਾਂਜੀ ਹਾਂਜੀ ਹਾਂਜੀ, ਬਸ ਇਹ ਹਾਂਜੀ ਹਾਂਜੀ, life has been very kind.
That's good. ਬਹੁਤ ਅੱਛਾ ਲੱਗਾ ਮਿਲ ਕੇ ਪੋਲੀ ਸਿੰਘ ਜੀ ਤੁਹਾਡੇ ਨਾਲ, ਤੇ ਮੈਂ ਉਮੀਦ ਕਰਦਾ ਤੁਹਾਡੇ ਵਰਗੇ ਹੋਰ ਵੀ ਲੋਕ ਇਸ ਤਰ੍ਹਾਂ ਨਿਖਰ ਕੇ ਜਿਹੜੇ ਸਾਹਮਣੇ ਆਉਂਦੇ ਜਾਣ ਤੇ ਆਪਣਾ ਟੈਲੈਂਟ ਹੈ ਜਿਹੜਾ ਇਸ ਤਰ੍ਹਾਂ ਹੀ ਦੁਨੀਆ ਦੇ ਸਾਹਮਣੇ ਉਭਾਰ ਕੇ ਲੈ ਕੇ ਆਉਂਦੇ ਜਾਣ, ਕਿਉਂਕਿ ਜਿਹੜਾ ਸ਼ੌਂਕ ਹੈ ਉਹਨੂੰ ਕਦੀ ਮਰਨ ਨਹੀਂ ਦੇਣਾ ਚਾਹੀਦਾ, ਆਪਣੇ ਅੰਦਰ ਦਾ ਬੱਚਾ ਜਿਹੜਾ ਹਮੇਸ਼ਾ ਜਿਉਂਦਾ ਰੱਖਣਾ ਚਾਹੀਦਾ ਹੈ।
Thank you so much ਜੀ, thank you so much.
ਸੋ ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਲੈ ਰਿਹਾ, ਕੈਮਰਾਮੈਨ ਅਜੇ ਦੇ ਨਾਲ ਸਿਮਰਨਪ੍ਰੀਤ ਸਿੰਘ, ਚੰਡੀਗੜ੍ਹ।